ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਸੇ ਜਨ ਸਦਾ ਕਰਹਿ,
ਹੇ ਭਾਈ, ਵਾਹਿਗੁਰੂ ਵਾਹਿਗੁਰੂ ਵਾਹ ਅਚਰਜ ਹੈ, ਚੇਤਨ ਹੈ, ਸੇ ਉਹ ਪੁਰਖ ਕਰਦੇ ਹਨ
ਜਿਨ ਕਉ ਆਪੇ ਦੇ ਬੁਝਾਏ।
ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਆਪ ਗੁਰਮੰਤਰ ਦੁਆਰਾ ਬੁਝਾ ਦਿੰਦੇ, ਸਮਝਾ ਦਿੰਦੇ ਹਨ।
ਵਾਹ ਵਾਹ ਕਰਤਿਆਂ ਮਨ ਨਿਰਮਲ ਹੋਵੈ,
ਵਾਹਿਗੁਰੂ ਦਾ ਜਾਪ ਕਰਦਿਆਂ ਆ, ਵਾਹ ਅਚਰਜ ਨੂੰ ਉਚਾਰਦਿਆਂ ਹੋਇਆਂ ਮਨ ਨਿਰਮਲ ਹੋ ਜਾਂਦਾ, ਸ਼ੁੱਧ ਹੋ ਜਾਂਦਾ ਹੈ।
ਹਉਮੈ ਵਿੱਚ ਹੋ ਜਾਏ।
ਜਿਹੜੀ ਦੇਹ ਦੇ ਅੰਦਰ ਹੰਗਤਾ ਹੈ, ਦੇਹ ਦੀ ਆਸ ਹੈ, ਮੈਂ ਦੇਹ ਹਾਂ, ਮੈਂ ਦੇਹ ਵਿੱਚੋਂ ਚਲੀ ਜਾਂਦੀ ਹੈ, ਮਿਟ ਜਾਂਦੀ ਹੈ।
ਵਾਹ ਵਾਹ ਗੁਰ ਸਿੱਖ ਜੋ ਨਿਤ ਕਰੇ,
ਜੋ ਭਾਈ ਗੁਰੂ ਸਾਹਿਬ ਦਾ ਸਿੱਖ ਹੈ, ਉਹ ਵਾਹਿਗੁਰੂ ਮੰਤਰ ਦਾ Simran ਕਰੇ। ਵਾਹ ਅਚਰਜ ਹੈ, ਵਾਹ ਪ੍ਰੇਰਕ ਹੈ ਜੋ ਗੁਰਸਿੱਖ ਵਾਹਿਗੁਰੂ ਮੰਤਰ ਦਾ ਉਚਾਰਨ ਕਰਦੇ ਹਨ,
ਸੋ ਮਨ ਚਿੰਦਿਆ ਫਲ ਪਾਏ।
ਉਹ ਮਨ ਵਾਹਿਤ ਫਲਾਂ ਦੇ ਤਾਂ ਹੀ ਪਾ ਲੈਂਦੇ ਨੇ। ਇਸ ਸ਼ਬਦ ਨੂੰ ਵਾਹ ਗੁਰ ਬਣਾਉਣ ਵਾਸਤੇ ਬਾਬੂ ਤੇਜਾ ਸਿੰਘ ਨੇ ਇੱਕ ਗੁਰਮੰਤਰ ਪ੍ਰਬੋਧ ਬਣਾਇਆ ਸੀ। ਉਹਦੇ 'ਚ ਕਹਿੰਦੇ ਦੇਖੋ ਲਿਖਿਆ ਹੈ, ਵਾਹ ਵਾਹ ਗੁਰ ਸਿੱਖ ਜੋ ਨਿਤ ਕਰੇ। ਇਸ ਪ੍ਰਕਾਰ ਪਦ ਦਾ ਨਿਖੇੜ ਕਰਕੇ ਵਾਹ ਗੁਰ ਇਕੱਠਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਗੁਰੂ ਸਾਹਿਬ ਦਾ ਉਪਦੇਸ਼ ਸਾਰਾ ਮੰਤਰ ਦਾ ਹੈ, ਫਿਰ ਇਹਨੂੰ ਖਿੱਚ ਕਰਨ ਦੀ ਕੀ ਲੋੜ ਹੈ? ਜੋ ਗੁਰੂ ਕੇ ਸਿੱਖ ਵਾਹਿਗੁਰੂ ਵਾਹਿਗੁਰੂ ਦਾ ਹਮੇਸ਼ਾ ਉਚਾਰਨ ਕਰਦੇ ਹਨ,
ਸੋ ਮਨ ਚਿੰਦਿਆ ਫਲ ਪਾਏ।
ਉਹ ਮਨ 'ਚ ਜੋ ਚਿਤਵਣੀ ਹੈ, ਮਨ ਵਾਹਿਤ ਫਲਾਂ ਨੂੰ ਪਾ ਲੈਂਦੇ ਹਨ।
ਵਾਹ ਵਾਹ ਕਰਹਿ ਸੇ ਜਨ ਸੋਹਣੇ,
ਜਿਹੜੇ ਵਾਹਿਗੁਰੂ ਦਾ Simran ਕਰਦੇ, ਵਾਹ ਅਚਰਜ ਦਾ ਉਚਾਰਨ ਕਰਦੇ ਹੈ, ਉਹ ਸੋਭਨੀਕ ਹਨ ਪੁਰਖ।
ਹਰ ਤਿਨ ਕੈ ਸੰਗ ਮਿਲਾਏ।
ਹੇ ਹਰੀ, ਉਹਨਾਂ ਪਿਆਰਿਆਂ ਦੀ ਸੰਗਤ 'ਚ ਮਿਲਾਉਣਾ ਕਰ। ਆਪਾਂ ਨੂੰ ਇਹ ਅਰਦਾਸ ਕਰਨੀ ਚਾਹੀਦੀ ਹੈ
ਵਾਹ ਵਾਹ ਹਿਰਦੈ ਉਚਰਾ,
ਜਿਹੜੇ ਹਿਰਦੇ ਵਿੱਚ ਵੀ ਵਾਹਿਗੁਰੂ ਦਾ ਜਾਪ ਉਚਾਰਨ ਕਰੀਏ,
ਮੁਖੋਂ ਭੀ ਵਾਹ ਵਾਹ ਕਰਿਓ।
ਮੁਖੋਂ ਵੀ ਵਾਹਿਗੁਰੂ ਵਾਹਿਗੁਰੂ ਵਾਹ ਅਚਰਜ ਨੂੰ ਉਚਾਰਨਾ ਕਰੀਏ।
ਨਾਨਕ ਵਾਹ ਵਾਹ ਜੋ ਕਰਹਿ,
ਸਤਿਗੁਰੂ ਜੀ ਕਹਿੰਦੇ ਨੇ, ਗੁਰੂ ਅਮਰਦਾਸ ਸਾਹਿਬ ਜੋ ਵਾਹਿਗੁਰੂ ਦਾ Simran ਕਰਦੇ, ਵਾਹ ਅਚਰਜ ਹੈ।
ਹਉ ਤਨ ਮਨ ਤਿਨ ਕਉ ਦੇਉ।
ਅਸੀਂ ਉਹਨਾਂ ਪਿਆਰਿਆਂ ਨੂੰ ਆਪਣਾ ਤਨ ਵੀ ਮਨ ਵੀ ਇਹ ਭੇਟਾ ਕਰ ਦਿੰਦੇ ਹਾਂ।
ਮਹੱਲਾ ਤੀਜਾ। ਵਾਹ ਵਾਹ ਸਾਹਿਬ ਸੱਚ ਹੈ,
ਹੇ ਭਾਈ, ਵਾਹਿਗੁਰੂ ਜੋ ਵਾਹ ਅਚਰਜ ਹੈ, ਉਹ ਸਾਹਿਬ ਸਾਰਿਆਂ ਦਾ ਮਾਲਕ ਸੱਚ ਸਰੂਪ ਹੈ, ਜਿਹਦਾ ਇਹ ਅਮਰ ਕਰਨ ਵਾਲਾ ਅੰਮ੍ਰਿਤ ਨਾਮ ਹੈ।
ਅੰਮ੍ਰਿਤ ਜਾ ਕਾ ਨਾਉ। ਜਿਨ ਸੇਵਿਆ ਤਿਨ ਫਲ ਪਾਇਆ,
ਜਿਨ੍ਹਾਂ ਜਿਨ੍ਹਾਂ ਨੇ ਵਾਹਿਗੁਰੂ ਦਾ ਸੇਵਨ ਕੀਤਾ ਹੈ, ਮਨ ਬਾਣੀ ਸਰੀਰ ਕਰਕੇ ਚਿੰਤਨ ਕੀਤਾ ਹੈ, ਉਹਨਾਂ ਨੇ ਬ੍ਰਹਮ ਗਿਆਨ ਰੂਪੀ ਮੁਕਤ ਰੂਪੀ ਫਲ ਪਾ ਲਿਆ ਹੈ।
ਹਉ ਤਿਨ ਬਲਿਹਾਰੈ ਜਾਉ।
ਅਸੀਂ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਵਾਹ ਵਾਹ ਗੁਣੀ ਨਿਧਾਨ ਹੈ,
ਵਾਹਿਗੁਰੂ ਦਾ ਜਿਹੜਾ ਉਚਾਰਨ ਕਰਨਾ, ਵਾਹ ਜੋ ਅਚਰਜ ਹੈ, ਇਹ ਸਾਰਿਆਂ ਗੁਣਾਂ ਦਾ ਖਜ਼ਾਨਾ ਹੈ।
ਜਿਸ ਨੂੰ ਦੇ ਸੋ ਖਾਏ।
ਜਿਹਨੂੰ ਸਤਿਗੁਰੂ ਜੀ ਇਹ ਗੁਣਾਂ ਦਾ ਖਜ਼ਾਨਾ ਦੇ ਦੇਣ, ਉਹ ਇਸ ਖਜ਼ਾਨੇ ਦੇ ਵਿੱਚੋਂ ਇਹਨਾਂ ਗੁਣਾਂ ਨੂੰ ਖਾਂਦਾ ਹੈ, ਧਾਰਨ ਕਰਦਾ ਹੈ।
ਵਾਹ ਵਾਹ ਜਲ ਥਲ ਭਰਪੂਰ ਹੈ।
ਵਾਹਿਗੁਰੂ ਜਿਹੜਾ ਵਾ ਅਚਰਜ, ਉਹ ਜਲਾਂ ਵਿੱਚ ਵੀ ਥਲਾਂ 'ਚ ਵੀ ਸਾਰੇ ਵਿਆਪਕ ਹੈ। ਜਲੇ ਹਰੀ ਥਲੇ ਹਰੀ, ਸਾਰਿਆਂ ਥਾਂ ਵਿਆਪਕ ਹੈ ਉਹ ਪਰਮੇਸ਼ਰ। ਜਲ ਉੱਤਮ ਅਧਿਕਾਰੀਆਂ ਦੀ ਨਿਆਈ, ਥਲ ਮੱਧਮ ਅਧਿਕਾਰੀਆਂ ਦੀ ਨਿਆਈ, ਸਾਰੇ ਭਰਪੂਰ ਵਿਆਪਕ ਹੈ। ਜਲ ਪ੍ਰੇਮੀਆਂ ਦੀ ਨਿਆਈ, ਥਲ ਵਿਵਹਾਰੀ ਲੋਕਾਂ ਦੇ ਅੰਦਰ ਵੀ ਸਾਰਿਆਂ 'ਚ ਭਰਪੂਰ ਹੈ, ਲਵਾ ਲਵ ਭਰਿਆ ਹੋਇਆ ਹੈ।
ਗੁਰਮੁਖ ਪਾਇਆ ਜਾਏ।
ਗੁਰਮੁਖਾਂ ਦੀ ਸੰਗਤ ਕਰਕੇ ਉਹ ਸਰੂਪ ਪਾਇਆ ਜਾਂਦਾ ਹੈ ਗੁਰਾਂ ਦੁਆਰਾ।
ਵਾਹ ਵਾਹ ਗੁਰ ਸਿੱਖ ਨਿਤ ਸਭ ਕਰਹੁ।
ਹੇ ਗੁਰਸਿੱਖੋ, ਵਾਹਿਗੁਰੂ ਵਾਹਿਗੁਰੂ ਇਹ ਸਾਰੇ ਹਮੇਸ਼ਾ ਨਿਤ ਕਰਿਆ ਕਰੋ।
ਗੁਰ ਪੂਰੇ ਵਾਹ ਵਾਹ ਭਾਵੈ।
ਇਹ ਪੂਰਨ ਸਤਿਗੁਰੂ ਜੀ ਨੂੰ ਵਾਹਿਗੁਰੂ ਦਾ Simran ਕਰਨਾ, ਵਾਹ ਵਾਹ ਕਰਨਾ ਭਾਉਂਦਾ ਹੈ, ਚੰਗਾ ਲੱਗਦਾ ਹੈ।
ਨਾਨਕ ਵਾਹ ਵਾਹ ਜੋ ਮਨ ਚਿਤ ਕਰੇ,
ਸਤਿਗੁਰੂ ਜੀ ਕਹਿੰਦੇ ਨੇ ਜੋ ਵਾਹਿਗੁਰੂ ਦਾ Simran ਮਨ ਕਰਕੇ, ਚਿਤਵਣੀ ਕਰਕੇ, ਚਿੱਤ ਵਿੱਚ ਹਮੇਸ਼ਾ ਲਈ ਉਚਾਰਨ ਕਰਦਾ ਹੈ,
ਤਿਸ ਜਮ ਕੰਕਰ ਨੇੜ ਨਾ ਆਵੈ।
ਉਹਨਾਂ ਦੇ ਨੇੜੇ ਜਮ ਦੇ ਜਿਹੜੇ ਕੰਕਰ ਦੂਤ ਹੈ, ਅਜਰਾਈਲ, ਨੇਕਾਈਲ, ਮੇਕਾਈਲ, ਇਸਰਾਈਲ ਆਦਿਕ, ਕੋਈ ਨੇੜੇ ਨਹੀਂ ਆ ਸਕਦਾ ਹੈ।
ਪੌੜੀ ਹਰ ਜੀਉ ਸੱਚਾ ਸੱਚ ਹੈ।
ਹੇ ਭਾਈ, ਹਰੀ ਪਿੱਛੇ ਵੀ ਸੱਚਾ ਸੀ, ਹੁਣ ਵੀ ਸੱਚ ਸਰੂਪ ਹੈ।
ਸੱਚੀ Gurbani
ਅਤੇ ਉਹਦੇ ਕਥਨ ਕਰਨ ਵਾਲੀ ਜਿਹੜੀ ਹੈ ਧੁਰ ਕੀ ਬਾਣੀ ਆਈ, ਇਹ ਗੁਰਾਂ ਦੀ ਬਾਣੀ ਵੀ ਸੱਚੀ ਹੈ, ਸੱਚ ਸਰੂਪ ਦਾ ਕਥਨ ਕਰਨ ਵਾਲੀ, ਬਹੁਤ ਬੋਧਕ ਭਾਵ ਸੰਬੰਧ ਹੈ।
ਸਤਿਗੁਰ ਤੇ ਸੱਚ ਪਛਾਣੀਐ,
ਸਤਿਗੁਰਾਂ ਦੁਆਰਾ ਭਾਈ ਸੱਚੇ ਸਰੂਪ ਦੀ ਪਛਾਣ ਹੁੰਦੀ ਹੈ।
ਸੱਚ ਸਹਿਜ ਸਮਾਣੀ।
ਸੱਚ ਵਿੱਚ ਜਦੋਂ ਪਛਾਣ ਕਰੀਏ ਸਤਿਗੁਰਾਂ ਦੇ ਉਪਦੇਸ਼ ਦੁਆਰਾ ਆਦਿ ਸੱਚ ਜੁਗਾਦਿ ਸੱਚ ਨੂੰ, ਫਿਰ ਸੱਚ ਸਹੀ ਜਿਹੀ ਬਿਰਤੀ ਸਮਾ ਜਾਂਦੀ ਹੈ, ਭੇਦ ਹੋ ਜਾਂਦੀ ਹੈ।
ਅਨਦਿਨ ਜਗ ਹੈ ਨਾ ਸਭ ਹੈ,
ਰਾਤ ਨੇ ਜਿਹੜੇ ਪ੍ਰੇਮ ਵਿੱਚ ਜਾਗਦੇ ਰਹਿੰਦੇ ਹੈ, ਅਵਿਦਿਆ ਰੂਪੀ ਨੀਂਦ ਨਹੀਂ ਆਉਂਦੀ, ਪ੍ਰਤੱਖ ਵੀ ਸੌਣ ਤੋਂ ਰਹਿਤ ਹੋ ਕੇ ਪ੍ਰੇਮ ਦੀ ਲਗਨ ਜਿਹਨਾਂ ਨੂੰ ਲੱਗ ਜੇ, ਉਹ ਕਾਹਨੂੰ ਉਹਨਾਂ ਨੂੰ ਨੀਂਦ ਆਉਂਦੀ ਹੈ। ਮੋਹਿ ਰੈਣ ਨਾ ਬਿਹਾਵੇ, ਨੀਂਦ ਨਾ ਆਵੇ, ਇਸ ਪ੍ਰਕਾਰ ਦੀ ਹਾਲਤ ਉਹਨਾਂ ਦੀ ਰਹਿੰਦੀ ਹੈ।
ਜਾਗਤ ਰਹਿਣ ਵਿਹਾਣੀ।
ਉਹ ਜਾਗਦਿਆਂ ਹੋਇਆਂ ਦੀ ਸਾਰੀ ਰਾਤ ਗੁਜ਼ਰਦੀ ਹੈ Simran ਕਰਦਿਆਂ ਦੀ। ਇਸ ਪ੍ਰਕਾਰ ਰਾਤ ਨੇ ਜਾਗ ਪਏ ਹੈ, ਉਹ ਗਿਆਨ ਅਵਸਥਾ ਵਿੱਚ ਵਿਦਿਆ ਰੂਪੀ ਰਾਤ ਮਿਟ ਗਈ ਹੈ ਤੇ ਨਹੀਂ ਇਹ ਵਿਦਿਆ ਰੂਪੀ ਨੀਂਦ 'ਚ ਸੌਂਦੇ, ਜਾਗਦਿਆਂ ਹੋਇਆਂ ਦੀ ਸਾਰੀ ਰਹਿਣ ਅਵਸਥਾ ਜਿਹੜੀ ਬਤੀਤ ਹੁੰਦੀ ਹੈ।
ਗੁਰਮਤੀ ਹਰ ਰਸ ਚਾਖਿਆ,
ਐਸੀ ਗਿਆਨ ਅਵਸਥਾ 'ਚ ਜਾਗੇ ਹੋਏ ਹਨ ਸਾਧ ਸੰਗਤ ਜੀ। ਇੱਕ ਤਾਂ ਇਹੋ ਜਿਹੇ ਜਾਗੇ ਹੋਏ ਹਨ ਜਿਹੜੇ ਦੁਨੀਆ ਜਾਗਦੇ ਘਨ ਸਕੋਪਤੀ ਦਿਮਾਗ ਹੈ ਇੱਕ ਨਾਂ ਦੇ, ਜਿਵੇਂ ਪੱਥਰ ਹੈ ਘਨ ਸਕੋਪਤੀ ਹੈ, ਇਹ ਗਾੜ੍ਹੀ ਨੀਂਦ ਦੀ ਨਿਆਈ ਹੈ ਪੱਥਰ। ਬਿਰਛ ਜਿਹੜੇ ਸਕੋਪਤ ਅਵਸਥਾ ਵਿੱਚ ਹੈ ਅਤੇ ਜਿਹੜੇ ਪੰਛੀ ਹੈ ਤੇ ਪਸ਼ੂ ਹੈ, ਇਹ ਸੁਪਨ ਅਵਸਥਾ 'ਚ ਹੈ। ਮਨੁੱਖ ਨੂੰ ਜਾਗਦੇ ਦਿਮਾਗ ਵਾਲਾ ਮੰਨਿਆ ਹੈ। ਮਨੁੱਖਾਂ ਦੇ ਵਿੱਚੋਂ ਵੀ ਜਿਹੜੇ ਪਾਂਬਰ ਪੁਰਖ ਹੈ, ਉਹ ਘਨ ਸਕੋਪਤੀ ਅਵਸਥਾ ਦੀ ਨਿਆਈ ਹੈ। ਹਰ ਜਸ ਸੁਣੇ ਨਾ ਹਰ ਗੁਣ ਗਾਵੇ, ਬਤ ਨਹੀਂ ਅਸਮਾਨ ਗਿਰਾਵੇ, ਇਹੀ ਜਿਨ੍ਹਾਂ ਦੀ ਹਾਲਤ ਹੈ।
ਅਤੇ ਜਿਹੜੇ ਲੋਕ ਸਾਧ ਸੰਗਤ ਜੀ ਬਖਈ ਪੁਰਖ ਹੈ, ਉਹ ਸੁੱਤਿਆਂ ਪੁਰਖਾਂ ਦੀ ਨਿਆਈ ਹਨ, ਅਤੇ ਜਿਹੜੇ ਜਗਿਆਸੂ ਉਹ ਸੁਪਨ ਅਵਸਥਾ ਦੀ ਨਿਆਈ ਹੈ, ਤੇ ਜਿਹੜੇ ਗਿਆਨਵਾਨ ਉਹ ਜਾਗਦਿਆਂ ਵਿੱਚ ਹੈ। ਉਹਨਾਂ ਦੀ ਵਿਦਿਆ ਰੂਪੀ ਰਾਤ ਗੁਜ਼ਰ ਗਈ ਹੈ, ਇਉਂ ਜਾਗੇ ਹਨ ਉਹ।
ਗੁਰਮਤੀ ਹਰ ਰਸ ਚਾਖਿਆ,
ਜਿਨ੍ਹਾਂ ਨੂੰ ਗੁਰਮਤਿ ਦੁਆਰਾ ਹਰੀ ਦੇ ਰਸ ਨੂੰ ਚੱਖਿਆ ਧਾਰਿਆ ਹੈ, ਉਹ ਪੁੰਨ ਪਵਿੱਤਰ ਹਨ ਪ੍ਰਾਣਾ ਧਾਰੀ ਜੀਵ।
ਸੇ ਪੁੰਨ ਪ੍ਰਾਣੀ। ਬਿਨ ਗੁਰ ਕਿਨੈ ਨਾ ਪਾਇਓ,
ਇਹ ਸਤਿਗੁਰੂ ਸਾਹਿਬ ਜੀ ਦੀ ਬਖਸ਼ਿਸ਼ ਤੋਂ ਬਗੈਰ ਕਿਸੇ ਨੇ ਵੀ ਇਸ ਦਾਤ ਨੂੰ ਨਹੀਂ ਪਾਉਣਾ ਕੀਤਾ ਹੈ।
ਪਚ ਮੋਏ ਅਜਾਣੀ।
ਅਣਜਾਣ ਲੋਕ ਭੱਜ ਭੱਜ ਕੇ ਵਿਸ਼ਿਆਂ 'ਚ ਖਚਿਤ ਹੋ ਹੋ ਕੇ ਅੰਤ ਨੂੰ ਮਰ ਗਏ ਕਾਲ ਦੇ ਮਾਰੇ ਹੋਏ।
ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਬਾਣੀ ਨਿਰੰਕਾਰ ਹੈ,
ਜਿਹੜਾ ਵਾਹਿਗੁਰੂ ਦਾ ਉਚਾਰਨ ਕਰਨਾ, ਇਹ ਨਿਰੰਕਾਰ ਦੀ ਬਾਣੀ ਹੈ, ਚੇਤੇ ਕਰੋ। ਅਕਾਲ ਪੁਰਖ ਵੱਲੋਂ ਧੁਰ ਕੀ ਬਾਣੀ ਆਈ, ਤਨ ਸਗਲੀ ਚਿੰਤ ਮਟਾਈ, ਦਾਸ ਬਾਣੀ ਬ੍ਰਹਮ ਬਖਾਣੈ।
ਤਿਸ ਜੇਵਡ ਅਵਰ ਨਾ ਕੋਇ।
ਇਸ ਅੰਮ੍ਰਿਤ ਰੂਪ ਬਾਣੀ ਜਿੱਡਾ ਵੱਡਾ ਹੋਰ ਕੋਈ ਤ੍ਰਿਗੁਣ ਵਿਸ਼ਾ ਵੇਦਾ ਕੋਈ ਨਹੀਂ ਹੋ ਸਕਦਾ ਅਵਰ ਸਥਾਨ 'ਚ।
ਵਾਹ ਵਾਹ ਅਗਮ ਅਥਾਹੁ ਹੈ,
ਵਾਹ ਅਚਰਜ ਹੈ, ਵਾਹ ਪ੍ਰੇਰਕ ਹੈ ਵਾਹਿਗੁਰੂ। ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਅਗੰਮ ਹੈ। ਸ਼ਾਸਤਰਾਂ ਕਰਕੇ ਵੀ ਗਮਤਾ ਤੋਂ ਰਹਿਤ ਹੈ, ਅਥਾਹ ਵੇਦ ਕਰਕੇ ਵੀ ਹੱਥ ਨਹੀਂ ਪਾਇਆ ਜਾ ਸਕਦਾ, ਬੁੱਧੀ ਕਰਕੇ ਵੀ ਕਿਸੇ ਪ੍ਰਕਾਰ ਚੰਚਲ ਬੁੱਧੀ ਕਰਕੇ ਹੱਥ ਨਹੀਂ, ਸ਼ਕਤੀ ਬਿਰਤੀ ਕਰਕੇ ਥਾਹ ਨਹੀਂ ਪਾਇਆ ਜਾ ਸਕਦਾ, ਅਥਾਹ ਹੈ।
ਵਾਹ ਵਾਹ ਸੱਚਾ ਸੋਇ।
ਵਾਹ ਅਚਰਜ ਹੈ ਅਤੇ ਵਾਹ ਪ੍ਰੇਰਕ ਹੈ ਵਾਹਿਗੁਰੂ, ਸੋ ਸੱਚਾ ਹੈ।
ਵਾਹ ਵਾਹ ਬੇਪਰਵਾਹ ਹੈ,
ਵਾਹ ਬੜਾ ਅਚਰਜ ਹੈ ਅਤੇ ਬੇਪਰਵਾਹ ਹੈ। ਜੋ ਜਪਣ ਵਾਲਾ ਵਾਹ ਉਹ ਬੇਪਰਵਾਹ ਹੋ ਜਾਂਦਾ, ਉਹਦਾ ਰੂਪ ਹੀ ਹੋ ਜਾਂਦਾ ਹੈ।
ਵਾਹ ਵਾਹ ਕਰੇ ਸੋ ਹੋਏ।
ਜਿਹੜਾ ਵਾਹਿਗੁਰੂ ਵਾਹਿਗੁਰੂ ਕਰੇ ਉਹ ਵੀ ਬੇਪਰਵਾਹ ਹੋ ਜਾਂਦਾ, ਪਰਵਾਹ ਨਹੀਂ ਕਿਸੇ ਕੇਰੀ ਵਾਲੀ ਹਾਲਤ ਹੋ ਜਾਂਦੀ ਹੈ।
ਵਾਹ ਵਾਹ ਅੰਮ੍ਰਿਤ ਨਾਮ ਹੈ,
ਹੇ ਮਹਾਰਾਜ, ਅੰਮ੍ਰਿਤ ਨਾਮ ਕਿਹੜਾ ਹੈ? ਬਾਣੀ 'ਚ ਕਿਹਾ ਹੈ, ਮਹਾਰਾਜ ਕਹਿੰਦੇ ਵਾਹਿਗੁਰੂ ਵਾਹਿਗੁਰੂ ਅੰਮ੍ਰਿਤ ਨਾਮ ਹੈ ਭਾਈ।
ਗੁਰਮੁਖ ਪਾਵੈ ਕੋਇ।
ਕੋਈ ਕੋਈ ਗੁਰਮੁਖ ਹੈ ਜਿਹੜਾ ਗੁਰਮਤਿ ਦੁਆਰਾ ਪ੍ਰਾਪਤ ਕਰਦਾ ਹੈ, ਨਹੀਂ ਤਾਂ ਕੰਨਾਂ ਵਾਟੀ ਕੁਰਰੂ ਵਾਲੇ ਬੜੇ ਹਨ।
ਵਾਹ ਵਾਹ ਕਰਮੀ ਪਾਈਐ,
ਇਹ ਜਿਨ੍ਹਾਂ ਦੇ ਨਿਸ਼ਕਾਮ ਕਰਮ ਕੀਤੇ ਹੋਏ ਹੈ, ਉਹ ਵਾਹਿਗੁਰੂ ਸ਼ਬਦ ਦੇ ਤਾਈਂ ਵਾਹ ਪ੍ਰੇਰਕ ਨੂੰ ਪਾਉਂਦੇ ਹਨ।
ਆਪ ਦਇਆ ਕਰ ਦੇ।
ਆਪ ਹੀ ਦਿਆਲਤਾ ਕਰਕੇ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਬਖਸ਼ ਦਿੰਦੇ ਹੈ, ਉਹ ਵਾਹਿਗੁਰੂ Simran ਕਰਦੇ ਹਨ।
ਨਾਨਕ ਵਾਹ ਵਾਹ ਗੁਰਮੁਖ ਪਾਈਐ,
ਸਤਿਗੁਰੂ ਜੀ ਕਹਿੰਦੇ ਨੇ ਵਾਹ ਜੋ ਅਚਰਜ ਹੈ, ਵਾਹ ਪ੍ਰੇਰਕ ਹੈ, ਇਹ ਗੁਰਮੁਖ ਪ੍ਰਾਪਤ ਕਰਦੇ, ਮਨਮੁਖ ਨਹੀਂ ਪ੍ਰਾਪਤ ਕਰ ਸਕਦੇ। ਗੁਰਾਂ ਦੁਆਰਾ ਪਾਈਦਾ ਗੁਰਮੁਖਤਾ ਕਰਕੇ।
ਅਨਦਿਨ ਨਾਮ ਲਏ।
ਰਾਤ ਨੇ ਜੋ ਪਰਮੇਸ਼ਰ ਦੇ ਨਾਮ ਨੂੰ ਲੈਂਦੇ ਉਹ ਗੁਰਮੁਖ ਹਨ।
ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨਾ ਆਵਈ,
ਸਤਿਗੁਰੂ ਸੱਚੇ ਪਾਤਸ਼ਾਹ ਦੀ ਟਹਿਲ ਕਰੀ ਤੋਂ ਬਗੈਰ ਭਾਵੇਂ ਕਿੰਨੇ ਲੋਕ ਯਤਨ ਕਰਦੇ ਐ, ਕਿਸੇ ਨੂੰ ਸ਼ਾਂਤੀ ਨਹੀਂ ਆਉਂਦੀ, ਵਾਸ਼ਨਾ ਨਹੀਂ ਮਿਟਦੀਆਂ, ਬਣੀਆਂ ਹੀ ਰਹਿੰਦੀਆਂ ਹਨ।
ਦੂਜੀ ਨਾਹੀ ਜਾਏ।
ਜਿਹੜੀ ਦੂਜੀ ਭਾਵਨਾ ਅੰਦਰ ਦੁਆਇਤ ਹੈ, ਇਹ ਦੂਜੀ ਮਾਇਆ ਹੈ, ਅੱਵਲ ਗੁਰਮਤ ਹੈ, ਦੂਜੀ ਦੁਰਮਤ ਹੈ। ਇਹ ਦੁਰਮਤ ਨਹੀਂ ਉਹਨਾਂ ਦੇ ਅੰਦਰੋਂ ਜਾਂਦੀ ਕਿਸੇ ਪ੍ਰਕਾਰ।
ਜੇ ਬਹੁ ਤੇਰਾ ਲੋਚੀਐ,
ਜੇ ਕਰਕੇ ਬਹੁਤ ਤੇਰਾ ਉਹਨਾਂ ਲੋਚੀਏ, ਚਾਹੀਏ ਵੀ ਇਹਨੂੰ ਚੰਗੇ ਬਣਾ ਲਈਏ, ਯਤਨ ਕਰੀਏ,
ਬਿਨ ਕਰਮੈ ਨਾ ਪਾਇਆ ਜਾਏ।
ਬਿਨਾਂ ਗੁਰੂ ਸਾਹਿਬ ਦੀ ਕਿਰਪਾ ਤੋਂ, ਬਿਨਾਂ ਨਿਸ਼ਕਾਮ ਕਰਮਾਂ ਤੋਂ ਪਾਇਆ ਨਹੀਂ ਜਾ ਸਕਦਾ ਉਹਨਾਂ ਦੇ ਪਾਸੋਂ ਪਰਮੇਸ਼ਰ ਦਾ ਨਾਮ।
ਜਿਨ੍ਹਾਂ ਅੰਤਰ ਲੋਭ ਵਿਕਾਰ ਹੈ,
ਉਹਨਾਂ ਨੂੰ ਕਿੰਨਾ ਸਿੱਖਿਆ ਦਿਓ ਫੇਰ ਵੀ ਉਲਟੇ ਪਾਸੇ ਜਾਣਗੇ। ਹਾਂਜੀ,
ਜਿਨ੍ਹਾਂ ਅੰਤਰ ਲੋਭ ਵਿਕਾਰ ਹੈ,
ਜਿਨ੍ਹਾਂ ਦੇ ਅੰਦਰ ਲੋਭ ਹੈ ਪਦਾਰਥਾਂ ਦੇ ਖਾਣ ਦਾ, ਪਹਿਰਨ ਦਾ, ਜੋੜਨ ਦਾ, ਤੇ ਵਕਾਰ ਕਾਮ ਆਦਿਕ ਚਿੰਬੜੇ ਹੋਏ ਹਨ,
ਦੂਜੈ ਭਾਏ ਖੁਆਏ।
ਉਹ ਭਾਈ ਦੂਜੀਆਂ ਚੀਜ਼ਾਂ ਪ੍ਰੇਮ ਕਰਕੇ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਧਮੱਕਾ ਸਰਵਰ ਦਾ, ਇਹ ਦੂਏ ਪਾਸੇ ਖੁਆਬ ਭੁੱਲੇ ਰਹਿੰਦੇ ਹਨ।
ਜੰਮਣ ਮਰਨ ਨਾ ਚੁਕਈ,
ਉਹਨਾਂ ਦੇ ਸਿਰ ਤੋਂ ਜਿਹੜਾ ਜਨਮ ਧਾਰ ਕੇ ਆਉਣਾ ਹੈ, ਮਰ ਕੇ ਜਾਣਾ ਹੈ, ਇਹ ਹਲਟ ਦੀਆਂ ਟਿੰਡਾਂ ਨੂੰ ਗੇੜ ਬਣਿਆ ਰਹਿੰਦਾ, ਚੁੱਕਿਆ ਨਹੀਂ ਜਾ ਸਕਦਾ।
ਹਉਮੈ ਵਿੱਚ ਦੁੱਖ ਪਾਏ।
ਹਜ਼ੂਰ ਇਹਨਾਂ ਨੂੰ ਜੰਮਣ ਮਰਨ ਕਿਉਂ ਚਬੇੜਤਾ ਜੀਆਂ ਨੂੰ? ਮਹਾਰਾਜ ਕਹਿੰਦੇ ਅੰਦਰ ਹੰਗਤਾ ਕਰਕੇ ਇਹ ਦੁੱਖ ਪਾ ਰਹੇ ਹਨ, ਜੇ ਹੰਗਤਾ ਨਾ ਹੋਵੇ ਫਿਰ ਜੰਮਣ ਮਰਨ ਕੋਈ ਨਹੀਂ।
ਜਿਨ੍ਹਾਂ ਸਤਿਗੁਰ ਸਿਉ ਚਿਤ ਲਾਇਆ,
ਫਿਰ ਮਹਾਰਾਜ ਸੁਖਾਲੇ ਕੋਈ ਹੋਏ ਹੈ? ਮਹਾਰਾਜ ਕਹਿੰਦੇ ਜਿਨ੍ਹਾਂ ਨੇ ਸਤਿਗੁਰਾਂ ਦੇ ਨਾਲ ਚਿੱਤ ਦੀ ਬਿਰਤੀ ਨੂੰ ਲਾ ਲਿਆ ਹੈ,
ਸੋ ਖਾਲੀ ਕੋਈ ਨਾਹਿ।
ਉਹਨਾਂ ਦੇ ਵਿੱਚੋਂ ਕੋਈ ਵੀ ਖਾਲੀ ਨਹੀਂ, ਸਭ ਨਿਹਾਲ ਹੋਏ ਹੈ। ਧਰਮ ਅਰਥ ਕਾਮ ਮੋਖ ਸਭ ਪਦਾਰਥ ਉਹਨਾਂ ਨੂੰ ਪ੍ਰਾਪਤ ਹੋ ਗਏ ਹੈ, ਖਾਲੀ ਨਹੀਂ ਉਹਨਾਂ 'ਚ ਕੋਈ ਗਿਆ, ਸਭ ਨਿਹਾਲ, ਸਭ ਸਫਲੇ ਹੋ ਗਏ ਹਨ।
ਤਿਨ ਜਮ ਕੀ ਤਲਬ ਨਾ ਹੋਵਈ,
ਉਹਨਾਂ ਦੇ ਤਾਂ ਹੀ ਜੰਮਦੀਆਂ ਤਲਬ ਸਖਤੀ ਨਾਲ ਜਿਹੜੇ ਸੱਦੇ ਆਉਣੇ, ਤਲਵਾਨੇ ਆਉਣੇ ਹੈ, ਇਹ ਕਦੇ ਨਹੀਂ ਹੋ ਸਕਦੇ।
ਨਾ ਓਏ ਦੁੱਖ ਸਹਾਹਿ।
ਨਾ ਉਹ ਜੰਮਣ ਮਰਨ ਦਾ ਦੁੱਖ ਸਹਾਰਦੇ ਹਨ ਜੂਨਾਂ 'ਚ ਪੈ ਕੇ।
ਨਾਨਕ ਗੁਰਮੁਖ ਉਬਰੇ,
ਇਸ ਪ੍ਰਕਾਰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਜੋ ਗੁਰਮੁਖ ਹਨ ਉਹ ਉਬਰੇ ਬਚ ਗਏ ਹਨ,
ਸੱਚਾ ਸ਼ਬਦ ਸਮਾਹਿ।
ਜਿਨ੍ਹਾਂ ਨੂੰ ਸੱਚੇ ਸ਼ਬਦ ਵਿੱਚ ਸਮਾਉਣਾ ਕੀਤਾ। ਕਈਆਂ ਨਾਂ ਹੀ ਗੁਰਮੁਖ ਰੱਖਿਆ ਹੁੰਦਾ ਹੈ, ਪਰ ਗੁਰਮੁਖ ਜੀਵਨ ਨਹੀਂ ਹੁੰਦਾ। ਮਹਾਰਾਜ ਕਹਿੰਦੇ ਸੱਚਾ ਸ਼ਬਦ ਸਮਾ ਹੈ, ਜਿਨ੍ਹਾਂ ਨੂੰ ਸੱਚੇ ਸ਼ਬਦ ਵਿੱਚ ਸਮਾਉਣਾ ਹੋਇਆ ਉਹ ਗੁਰਮੁਖ ਹਨਗੇ। ਉਹ ਸੱਚੇ ਸ਼ਬਦ ਦਾ ਸਮਾ ਨਾ ਆਨੰਦ ਦਾ ਸਮਾੜਾ ਪ੍ਰਾਪਤ ਹੋਇਆ ਜਿਨ੍ਹਾਂ ਦੇ ਤਾਈਂ।
ਪੌੜੀ ਢਾਡੀ ਤਿਸਨੂੰ ਆਖੀਐ,
ਹੁਣ ਕੀਰਤਨੀਏ ਲੱਖਣ ਕਰਦੇ ਹਨ ਮਹਾਰਾਜ ਸਾਹਿਬ, ਆਪਾਂ Kirtan ਜ਼ਰੂਰ ਗਾਉਂਦੇ ਹਾਂ। ਮਹਾਰਾਜ ਸਾਹਿਬ ਕਹਿੰਦੇ ਨੇ ਢਾਡੀ Kirtan ਗਾਉਣ ਵਾਲਾ ਉਸ ਨੂੰ ਆਖੀਦਾ ਵਾਰਾਂ ਨੂੰ ਗਾਉਣ ਵਾਲਾ।
ਜੇ ਖਸਮੈ ਧਰੇ ਪਿਆਰ,
ਜਿਹੜਾ ਖਸਮ ਮਾਲਕ ਪਰਮੇਸ਼ਰ 'ਚ ਪਿਆਰ ਧਾਰੇ,
ਦਰ ਖੜਾ ਸੇਵਾ ਕਰੇ।
ਦਰ ਸਾਧ ਸੰਗਤ 'ਚ ਖੜਾ ਸਮੈਤ ਚਿੱਤ ਹੋ ਕੇ ਗਿਆਨ ਰੂਪੀ ਦਰ 'ਚ ਅੰਤਰਮੁਖ ਬਿਰਤੀ ਕਰਕੇ ਖੜ ਕੇ ਸਾਵਧਾਨ ਹੋ ਕੇ ਮਹਾਰਾਜ ਦਾ ਸੇਵਨ ਭਜਨ ਕਰੇ, ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰੇ।
ਗੁਰ ਸਬਦੀ ਵਿਚਾਰ, ਢਾਡੀ ਦਰ ਘਰ ਪਾਇਸੀ।
ਉਹ ਭਾਈ ਢਾਡੀ ਜਿਹੜਾ ਹੈ ਕੀਰਤਨੀਆਂ ਪਰਮੇਸ਼ਰ ਦੇ ਦਰ ਗਿਆਨ ਨੂੰ ਤੇ ਘਰ ਸਰੂਪ ਰੂਪੀ ਸੱਚਖੰਡ ਨੂੰ ਉਹ ਪਾਇਸੀ ਪਾ ਲਏਗਾ। ਪਿਛਲੇ ਪਾਉਂਦੇ ਸੀ, ਹੁਣ ਪਾਉਂਦੇ, ਅੱਗੇ ਨੂੰ ਪਾਇਸੀ ਪਾਉਣਗੇ।
ਸੱਚ ਰਖੈ ਉਰ ਧਾਰ,
ਜੋ ਸੱਚੇ ਨਾਮ ਨੂੰ ਹਿਰਦੇ 'ਚ ਵਸਾ ਕੇ ਰੱਖਦੇ ਹਨ।
ਢਾਡੀ ਕਾ ਮਹਿਲ ਅਗਲਾ।
ਸਾਧ ਸੰਗਤ ਜੀ, ਢਾਡੀ ਕੀਰਤਨੀਆਂ ਨੂੰ ਮਹੱਲ ਜਿਹੜਾ ਅਗਲਾ ਉਹ ਅਨਾਦ ਕਾਲ ਪਰਮੇਸ਼ਰ ਦਾ ਅਗਲਾ ਪ੍ਰਾਪਤ ਹੋਇਆ ਹੈ, ਪੁਰਾਤਨ ਜੋ ਹੈ
ਹਰ ਕੈ ਨਾਇ ਪਿਆਰ,
ਉਹਨੂੰ ਮਹੱਲ ਜਿਹੜਾ ਅਗਲਾ ਸਭ ਤੋਂ ਪਰੇ ਦਾ ਆਨੰਦ ਹੈ, ਉਹ ਮਹੱਲ ਹੈ ਸਰੂਪ ਰੂਪੀ, ਉਹਨਾਂ ਨੂੰ ਉਹ ਪ੍ਰਾਪਤ ਹੋਇਆ ਹੈ।
ਹਰ ਕੈ ਨਾਇ ਪਿਆਰ।
ਜਿਨ੍ਹਾਂ ਨੇ ਹਰੀ ਪਰਮੇਸ਼ਰ ਦੇ ਨਾਮ ਨੂੰ ਨਾਲ ਪਿਆਰ ਕੀਤਾ ਹੈ, ਉਹ ਕੀਰਤਨੀਏ ਹੈ। ਉਹਨਾਂ ਨੂੰ ਅਗਲਾ ਅਨਾਦ ਕਾਲ ਦਾ ਜੋ ਸਰੂਪ ਰੂਪੀ ਮਹੱਲ ਹੈ, ਉਹਨਾਂ ਨੂੰ ਉਹ ਪ੍ਰਾਪਤ ਹੋਇਆ ਹੈ।
ਢਾਡੀ ਕੀ ਸੇਵਾ ਚਾਕਰੀ,
ਹੇ ਭਾਈ ਢਾਡੀ ਜਿਹੜਾ ਕੀਰਤਨੀ ਹੈ, ਉਹਦੀ ਇਹੋ ਸੇਵਾ ਹੈ, ਚਾਅ ਨਾਲ ਜਿਹੜਾ Kirtan ਕਰਨਾ ਹੈ, ਸਰੀਰ ਕਰਕੇ ਸੇਵਾ ਕਰਨੀ, ਚਾਕਰੀ ਭਗਤੀ ਕਰਨੀ ਬਾਣੀ ਕਰਕੇ।
ਹਰ ਜਪ ਹਰ ਨਿਸਤਾਰ।
ਇਸ ਪ੍ਰਕਾਰ ਜੋ ਹਰੀ ਦਾ ਜਾਪ ਕਰਦੇ ਹੈ, ਹਰੀ ਉਹਨਾਂ ਨੂੰ ਤਾਰ ਲੈਂਦਾ, ਸੰਸਾਰ ਤੋਂ ਮੁਕਤ ਹੋ ਜਾਂਦੇ ਹਨ ਪੁਰਖ। ਇਉਂ ਪਰਮੇਸ਼ਰ ਦਾ Simran ਕਰੀਏ, ਨਿਸ ਪਰਵਾਹ ਤੋਂ ਹਰੀ ਤਾਰ ਲਏਗਾ, ਨਿਹਾਲ ਕਰੇਗਾ, ਐਸੀ ਬਖਸ਼ਿਸ਼ ਸਾਨੂੰ ਪ੍ਰਾਪਤ ਹੋਵੇਗੀ। ਇਹ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਅੱਜ ਗੁਰਮੰਤਰ ਦਾ ਖੁਲਾਸਾ ਖੋਲ੍ਹਣ ਵਾਸਤੇ ਅਗਲੀ ਵਾਰ ਅੰਤਰ ਗੁਰ ਆਰਾਧਨਾ ਜਿਹਬਾ ਜੋ ਗੁਰ ਨਾਮ ਵਿਚਾਰਨ ਕਰਨਗੇ। ਇਹ 18 ਸ਼ਲੋਕ ਅੱਜ ਹੋਏ ਆ ਵਾਰ ਦੇ, ਸਤਿਗੁਰੂ ਜੀ ਨੇ ਪਵਿੱਤਰ ਉਪਦੇਸ਼ ਬਖਸ਼ਿਆ ਹੈ।
ਢਾਡੀ ਕਾ ਮਹਿਲ ਅਗਲਾ, ਹਰ ਕੈ ਨਾਇ ਪਿਆਰ। ਢਾਡੀ ਕੀ ਸੇਵਾ ਚਾਕਰੀ, ਹਰ ਜਪ ਹਰ ਨਿਸਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹੇ ਗੋਬਿੰਦ।
ਖਾਲਸਾ ਵਾਹਿਗੁਰੂ।